iska khet mafia di reh punjab nu inanne khooni punjab bana ke rakta chittra itte dekha ke de patankot jile de niche inne suvidhi ke filled weapons bachcha ko pakde ja ਜ਼ਿਲ੍ਹਾ ਪਠਾਨਕੋਟ ਵਿਖੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਬੁਲਾਰਾ ਯੋਗੇਸ਼ ਠਾਕੁਰ ਵੱਲੋਂ ਅੱਜ ਪ੍ਰੈਸ ਸਵਾਰਥਾ ਕੀਤੀ ਗਈ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਨੂੰ ਜਮ ਕੇ ਲਟਾੜਿਆ ਗਿਆ ਇਸ ਮੌਕੇ ਭਾਜਪਾ ਦੇ ਪ੍ਰਵਕਤਾ ਯੋਗੇਸ਼ ਠਾਕੁਰ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਜਿਸ ਦਾ ਖੇਤ ਉਸ ਦੀ ਰੇਤ ਮਹੀਮ ਚਲਾ ਕੇ ਲੋਕਾਂ ਨੂੰ ਬੇਫਕੂਫ ਬਣਾਇਆ ਜਾ ਰਿਹਾ ਕਿਉਂਕਿ ਇਸ ਦੀ ਆੜ ਵਿੱਚ ਮਾਈਨਿੰਗ ਮਾਫੀਆ ਧਰੱਲੇ ਨਾਲ ਮਾਈਨਿੰਗ ਨੂੰ ਅੰਜਾਮ ਦੇ ਰਿਹਾ ਅਤੇ ਜ਼ਿਲ੍ਹਾ ਪਠਾਨਕੋਟ ਦੇ ਆਲੇ ਦੁਆਲੇ ਦੇ ਖੇਤਰਾ ਵਿੱਚ ਮਾਈਨਿੰਗ ਮਾਫੀਆ ਵੱਲੋਂ ਨੀਮਾ ਨੂੰ ਛਿੱਕੇ ਟਾਂਕੇ ਨਜਾਇਜ਼ ਮਾਈਨਿੰਗ ਧਰੱਲੇ ਨਾਲ ਕੀਤਾ ਜਾ ਰਿਹਾ ਜਿਸ ਨਾਲ ਸਾਫ ਜ਼ਾਹਿਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਕਥਨੀ ਤੇ ਕਰਨੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਆਓ ਸੁਣਦੇ ਹਾਂ ਇਸ ਮੌਕੇ ਕੀ ਕਿਹਾ ਬੀਜੇਪੀ ਦੇ ਬੁਲਾਰੇ ਯੋਗੇਸ਼ ਠਾਕੁਰ ਨੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ ਦੇਖੋ ਅਸੀਂ ਹੀ ਦੇਖਣਾ ਸਾਰਾ ਪੰਜਾਬ ਦੇਖ ਰਿਹਾ ਹੈ ਸਾਰੇ ਦੇਸ਼ ਵਾਸੀ ਦੇਖ ਰਹੇ ਹੈ ਜੇ ਸਟੇਟ ਦੇ ਵਿੱਚ ਡੀਆਈਜੀ ਲੈਵਲ ਦੇ ਅਫਸਰ ਭ੍ਰਸ਼ਟਾਚਾਰ ਦੇ ਵਿੱਚ ਸ਼ਰੇਆਮ ਪਕੜੇ ਜਾਣ ਜਿਸ ਸਟੇਟ ਦੀ ਵਿਜੀਲੈਂਸ ਦਾ ਫੇਲੀਅਰ ਹੋਏ ਜਿਸ ਸਟੇਟ ਦੇ ਵਿੱਚ ਵਿਜੀਲੈਂਸ ਹੀ ਜਿਹੜੀ ਹੈ ਉਹ ਮਹੀਨੇ ਲੈ ਗਈ ਹੋਏ ਤਸੀਲਾਂ ਦੇ ਵਿੱਚ ਲੁੱਟ ਹੋਏ ਜਿਸ ਦਾ ਖੇਤ ਉਸकी ਵੇਤ ਦੱਤ ਇਹਨਾਂ ਦੀ ਪਰਿਭਾਸ਼ਾ ਜਿਸ ਦਾ ਖੇਤ ਮਾਫੀਆ ਦੀ ਵੇਤ ਸ਼ਰੇ ਆਮ ਜਿਹੜੀਆਂ ਉਹ ਚੈਨਵਲੀਆਂ ਮਸ਼ੀਨਾਂ ਤੇ ਉਹ ਦਰੱਲੇ ਦੇ ਨਾਲ ਮਾਈਨਿੰਗ ਚੱਲ ਰਹੀ ਹੈ ਤੇ ਇਲਟਕੀ ਸੁੱਟ ਦਾ ਦੌਰ ਹੈ ਉਹ ਕਹਿੰਦੇ ਲੂਟ ਸਕੇ ਤਾਂ ਲੂਟ ਲੈ ਕਰ ਕਰ ਲੰਬੇ ਹੱਥ ਇਹ ਉਹਨਾਂ ਦੀ ਜਾਂਦੀ ਘੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਕਰੀਬਨ ਸਾਲ ਹੀ ਕ रह ਗਿਆ 2 ਕੁ ਮਹੀਨੇ ਪਹਿਲੇ ਇਲੈਕਸ਼ਨ ਕੋਰਟ ਲੱਗ ਜਾਣਾ 8-9 ਮਹੀਨੇ ਦੀ ਗੱਲ ਹੋ ਰਹੀ ਹੈ ਤੇ ਜੇਬਾਂ ਭਰਨ ਚ ਪੰਜਾਬ ਨੂੰ ਲੁੱਟਣ ਦੇ ਵਿੱਚ ਪੂਰਾ ਜ਼ੋਰ ਲਗਾਤਾ ਇਹਨਾਂ ਪਰ ਜਿਸ ਤੱਕ ਉਹ ਸਿਰਫ ਲੋਕਾਂ ਨੂੰ ਆਈ ਵਾਸ਼ ਕਰਨ ਵਾਸਤੇ ਜਿਸ ਤਰੀਕੇ ਨਾਲ ਇਹਨਾਂ ਨੇ ਨਸ਼ੇ ਦੇ ਵਿਰੁੱਧ ਯੁੱਧ ਨਸ਼ੇ ਦੇ ਵਿਰੁੱਧ ਚਲਾਇਆ ਕਈ ਵਿਚਾਰੇ ਜਿਹੜੇ ਯੂਥ ਬੇਰੋਜ਼ਗਾਰ ਸੀਗੇ ਉਹਨਾਂ ਦੇ ਉੱਤੇ ਨਜ਼ਾਇਜ਼ ਪਰਚੇ ਜੜੇ ਆ ਓਕਾਸੇ ਦਫਾ 29 ਮੇਬੀ ਮੈਂ ਚਾਹ ਸੋ ਨਤੀ ਹੈ ਕਿ ਉਹ ਨਤੀ ਹੈ ਉਹਦਾ ਇਹਨਾਂ ਨੇ ਪੰਜਾਬ ਪੁਲਿਸ ਨੇ ਇੰਨਾ ਕ ਮਿਸਯੂਜ਼ ਕੀਤਾ ਕਿ ਮਤਲਬ ਬੜੀ ਹੈਰਾਨੀ ਹੁੰਦੀ ਹੈ ਕਈ ਯੂਜ਼ਰ ਸੀਗੇ ਜਿਹੜੇ ਡੀ ਐਡੀਸ਼ਨ ਸੈਕਟਰ ਦੇ ਵਿੱਚ ਆਪਣਾ ਟਰੀਟਮੈਂਟ ਕਰਵਾ ਕੇ ਆ ਚੁੱਕੇ ਸੀਗੇ ਉਹ ਵੀ ਲਿਸਟਾਂ ਇਹਨਾਂ ਨੇ ਕੱਢੀਆਂ ਉਹ ਜਿਹੜੇ ਯੂਜ਼ਰ ਸੀਗੇ ਜਿਹੜੇ ਨਸ਼ਾ ਛੱਡ ਚੁੱਕੇ ਸੀ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਧੱਕੇ ਦੇ ਨਾਲ ਪਰਚੇ ਦੇ ਦਿੱਤੇ ਪੰਜਾਬ ਜਿਹੜੀ ਸਟੇਟ ਹੈ ਇੱਥੇ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਲੀਡਰਸ਼ਿਪ ਸਾਰੀ ਪਟੜੀਆਂ ਤੋਂ ਉੱਤਰ ਚੁੱਕੀ ਹੈ ਪੰਜਾਬ ਨੂੰ ਇਹਨਾਂ ਨੇ ਖੂਨੀ ਪੰਜਾਬ ਬਣਾ ਕੇ ਰੱਖਤਾ ਤੁਸੀਂ ਅਜ ਤੱਕ ਦੇਖਿਆ ਕਦੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੰਨੇ ਸੋਫਿਸਟੀਕੇਟਿਡ ਵੈਪਨਸ ਬੱਚਿਆਂ ਕੋਲ ਪਕੜੇ ਜਾਂ ਪੰਜਾਬ ਸਰਕਾਰ ਪੰਜਾਬ ਸਰਕਾਰ ਤੋਂ ਇਲਾਵਾ ਕਦੇ ਪੋਸੀਬਲ ਹੋ ਸਕਦਾ ਇਹ ਕਿੱਟ ਨਹੀਂ ਮੈਂ ਬੰਦਾ ਲਾ ਸਕਦਾ ਕਿਤੇ ਠੀਕ ਹੈ ਉਹ ਮਤਲਬ ਇਸ ਚੀਜ਼ ਤੇ ਆਪ ਸਮਝਦਾਰ ਹੋ ਵੀ ਇਹਨੇ ਲੈਵਲ ਦੇ ਉੱਤੇ ਸ਼ਰੇ ਆਮ ਚੈਨ ਵਾਲੀਆ ਮਸ਼ੀਨਾਂ ਲੱਗਦੀਆਂ ਉਹ ਚੈਨ ਵਾਲੀ ਮਸ਼ੀਨ ਨੂੰ ਲਿਆਉਣ ਵਾਸਤੇ ਪਲੇਟਫਾਰਮ ਟਰਾਲੀਆਂ ਦਾ ਇਸਤੇਮਾਲ ਹੁੰਦਾ ਸਭ ਕੁਝ ਮਤਲਬ ਟਾਈਮ ਲੱਗਦਾ ਚੈਨ ਵਾਲੀ ਮਸ਼ੀਨ ਇਕਦਮ ਨਹੀਂ ਹੈ ਵੀ ਜੀਸੀਬੀ ਨਹੀਂ ਹੈ ਵੀ ਟੈਰਾਂ ਨਾਲ 도ੜ ਜੇਗੀ ਤੇ ਟੈਰਾਂ ਨਾਲ ਛੇਤੀ ਆ ਜੇਗੀ ਪੂਰੇ ਪ੍ਰਸ਼ਾਸਨ ਦੀ ਟਾਪ ਟੂ ਬਾਟਮ ਮਿਲਿਪਖਤ ਹੁੰਦੀ ਹੈ ਆ ਚੈਨ ਵਾਲੀ ਮਸ਼ੀਨ ਜਿਹੜੀ ਹੈ ਉਹ ਸ਼ਰਿਆ ਇਸ ਤਰੀਕੇ ਦੀ ਧੰਗ ਲੀਆਂ ਕਰਦੀ ਹੈ ਜਿਸ ਕਾ ਖੇਤ ਉਸकी ਰੇਤ ਦੀ ਆੜ ਦੇ ਵਿੱਚ ਇਹਨਾਂ ਨੇ ਸਾਡਾ ਜ਼ਿਲ੍ਹਾ ਪਠਾਨਕੋਟ ਵੀ ਦੇੜਾ ਮੈਂ ਤੁਹਾਨੂੰ ਦੱਸਿਆ ਵੀ ਵੱਡੇ ਲੀਡਰਾਂ ਦੀ ਮੇਲੀਪਾ ਕਾ ਦਿੱਲੀ ਵਾਲਿਆਂ ਦੀ ਲੁੱਟ ਕਿਉਂਕਿ ਪੰਜਾਬ ਉਹਨਾਂ ਨੂੰ ਲੱਭ ਰਿਹਾ ਆਪਣਾ ਸਮੇਂ ਵੀ ਅੰਤਿਮ ਸਮੇਂ ਵੀ ਲੱਭ ਰਿਹਾ ਉਹ ਕਹਿੰਦੇ ਵੀ ਲੂਟ ਸਕੇ ਤਾਂ ਲੂਟ ਲੈ ਹੈਨਾ ਝੂਠੇ ਆਸ਼ਵਾਸਨ ਦੇ ਰਹੇ ਹੁਣ ਬਿਹਾਰ ਦੇ ਵਿੱਚ ਮਹਿਲਾਵਾਂ ਨੂੰ ਗੁੰਮਰਾ ਕਰ ਰਹੇ ਆ ਵੀ ਅਸੀਂ ਉੱਥੇ ਤੇ ਨਹੀਂ ਆਰ ਪੀਆ ਤੁਹਾਨੂੰ ਪਰ ਮੰਥ ਦੇਵਾਂਗੇ ਮੈਂ ਤੁਹਾਡੇ ਮਾਧਿਅਮ ਰਹੀ ਆਪ ਦੀ ਲੀਡਰਸ਼ਿਪਾਂ ਨੂੰ ਇੱਥੇ ਪੁੱਛਦਾ ਇਹ ਜਿਹੜੇ ਕਈ ਇੱਥੇ ਆਮ ਆਦਮੀ ਪਾਰਟੀ ਨੂੰ ਲੀਡ ਕਰ ਰਹੇ ਆ ਸਾਡੇ ਜ਼ਿਲ੍ਹੇ ਦੇ ਕਈ ਲੀਡਰ ਹੈ ਆ ਉਹ ਤੁਹਾਨੂੰ ਜਿਹੜੇ ਆਪਣੇ ਮਹੱਲੇ 'ਚ ਮਾਵਾਂ ਧੀਆਂ ਬੈਠੀ ਨਹੀਂ ਆ ਜਦੋਂ ਤੁਸੀਂ ਇਹਨਾਂ ਵਾਸਤੇ ਆਮ ਆਦਮੀ ਪਾਰਟੀ ਵਾਸਤੇ ਵੋਟ ਮੰਗੀ ਸੀ ਤੇ ਹੁਣ ਤੱਕ ਕਿਸ ਮੂ ਲੈ ਕੇ ਜਾਓਗੇ ਹਲੇ ਤੱਕ 4 ਸਾਲ ਹੋ ਗਏ ਤਕਰੀਬਨ ਇੱਕ ਇੱਕ ਲੇਡੀ ਦਾ ਇੱਕ ਇੱਕ ਸਾਡੀ ਭੈਣ ਦਾ ਇੱਕ ਇੱਕ ਮਾਂ ਦਾ ਜਿਹੜਾ 48 48000 ਰੁਪਿਆ ਬਣ ਕੇਗਾ ਇਹਨਾਂ ਦੇ ਹਿਸਾਬ ਦੇ ਨਾਲ ਤੇ ਤੁਸੀਂ ਹੁਣ ਬਿਹਾਰ ਦੇ ਵਿੱਚ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ 80000 ਰੁਪਏ ਦੇ ਰਹੇ ਹੋ ਕਿ ਇਹਤੇ ਸਿਰਫ ਝੂਠੀਆਂ ਗਰੰਟੀਆਂ ਦੇ ਰਿਹਾ ਹੈ ਪੰਜਾਬ ਦੀ ਜਨਤਾ ਵੀ ਦੇਸ਼ ਦੀ ਜਨਤਾ ਵੀ ਅੱਛੇ ਤਰੀਕੇ ਦੇ ਨਾਲ ਅਵੇਅਰ ਹੋ ਗਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਭਾਤੀ ਜਨਤਾ ਪਾਰਟੀ ਜਿਹੜੀ ਹੈ ਉਹ ਫੁੱਲ ਮੈਜੋਰਟੀ ਦੇ ਨਾਲ ਪੰਜਾਬ ਦੇ ਵਿੱਚ ਲੋਕੀ ਉਹਨੂੰ ਮੌਕਾ ਦੇਣਗੇ ਤੇ ਪੰਜਾਬ ਦੀ ਸਰਕਾਰ ਬਣਾਏਗੀ ਭਾਤੀ ਜਨਤਾ ਪਾਰਟੀ ਇਹ ਮੈਨੂੰ ਇਹ ਰਿਚ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਹੈ ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹਾਂ